ਬੀਤੇ ਦਿਨ ਹੀ ਨਾਬਾ ਸ਼ਹਿਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇੱਕ ਔਰਤ ਜਿਸ ਦਾ ਨਾਮ ਮਧੂ ਬਾਲਾ ਹੈ ਉਸ ਔਰਤ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਜਿਸ ਥਾਂ ਤੋਂ ਉਹ ਲੰਘ ਰਹੀ ਹੈ ਉੱਤੇ ਡੂੰਘਾ ਗੰਦਾ ਬਰਸਾਤੀ ਨਾਲਾ ਹੈ ਅਤੇ ਉਹ ਲੰਘਦੀ ਲੰਘਦੀ ਸਿੱਧਾ ਨਾਲੇ ਦੇ ਵਿੱਚ गिर ਜਾਂਦੀ ਹੈ ਤੇ ਉਸਤੇ ਨਾਲ ਉਸਦੀ ਨੂੰਹ ਵੱਲੋਂ ਰੋਲਾ ਪਾਉਣ ਤੇ ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਕੱਢ ਲਿਆ ਜਾਂਦਾ ਹੈ ਉਸ ਦੀ ਹਾਲਤ ਇੰਨੀ ਖਰਾਬ ਹੋ ਜਾਂਦੀ ਹੈ ਉਸ ਨੂੰ ਪਟਿਆਲਾ ਦੇ ਨਿਜੀ ਹਸਪਤਾਲ ਵਿਖੇ ਰੈ퍼 ਕਰ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਪੀੜਤ ਪਟਿਆਲਾ ਦੇ ਨਿਜੀ ਹਸਪਤਾਲ ਦੇ ਵਿੱਚ ਕਰੀਬ 3 ਦਿਨ ਦਾ ਇਲਾਜ ਦਿਨ ਰਹੀ ਇਸ ਮੌਕੇ ਤੇ ਪੀੜਤ ਮધુਵਾਲਾ ਤੇ ਉਸਦੀ ਨੂੰਹ ਨੇ ਕਿਹਾ ਕਿ ਅਸੀਂ ਮਾਰਕੀਟ ਵਿੱਚੋਂ ਸ਼ਾਪਿੰਗ ਕਰਨ ਤੋਂ ਬਾਅਦ ਘਰ ਜਾ ਰਹੇ ਸੀ ਕਿਉਂਕਿ ਸਾਡੇ ਘਰ ਦੇ ਵਿੱਚ ਫੈਮਿਲੀ ਫੰਕਸ਼ਨ ਸੀ ਅਤੇ ਜਦੋਂ ਅਸੀਂ ਘਰ ਜਾ ਰਹੇ ਸੀ ਤਾਂ ਅਚਾਨਕ ਮੈਂ ਬਰਸਾਤੀ ਨਾਲੇ ਵਿੱਚ ਕਿਰ ਗਏ ਪਰ ਮੈਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇਹ ਬਰਸਾਤੀ ਨਾਲੇ ਦਾ ਹੋਲ ਖੁੱਲਾ ਹੈ ਮੇਰੇ ਮੂੰਹ ਵਿੱਚ ਗੰਦ ਪੈ ਗਿਆ ਤੇ ਮੈਨੂੰ ਮੌਕੇ ਤੇ ਮੇਰੀ ਨੂੰਹ ਵੱਲੋਂ ਰੋਲਾ ਪਾਇਆ ਗਿਆ ਅਤੇ ਮੈਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੇ ਕਿਹਾ ਕਿ ਮੈਂ ਪਟਿਆਲੇ ਦੇ ਰਜਿੰਦਰਾ ਨਿੱਜੀ ਹਸਪਤਾਲ ਦੇ ਵਿੱਚ 3-4 ਦਿਨ ਜੇਰੇ ਡਾ ਰਹੀ ਖਬਰਾਂ ਲੱਗਣ ਤੋਂ ਬਾਅਦ ਨਗਰ ਕੌਂਸਲ ਕੁੰਭ ਕਰਨੀ ਨੀਂਦ ਤੋਂ ਜਾਗ ਗਿਆ ਪਰ ਜੇਕਰ ਪਹਿਲਾਂ ਹੀ ਨਾਲਿਆਂ ਨੂੰ ਟਕਿਆ ਜਾਵੇ ਤਾਂ ਜੋ ਅੱਜ ਮੇਰੀ ਹਾਲਤ ਹੋਈ ਹੈ ਇਹ ਹਾਲਤ ਨਹੀਂ ਹੋਣੀ ਸੀ ਇਸ ਮੌਕੇ ਦੇ ਨਾਭਾ ਨਗਰ ਕਾਉਂਸਲ ਦੇ ਕਾਰਸਦਕ ਅਫਸਰ ਗੁਰਚਨ ਸਿੰਘ ਨੇ ਦੱਸਿਆ ਕਿ ਜੋ ਇਹ ਕਟੜਾ ਵਾਪਰੀ ਹੈ ਠੇਕੇਦਾਰ ਦੀ ਅਣਗੈਨੀ ਕਾਰਨ ਸੋ ਵਾਪਰੀ ਹੈ ਅਸੀਂ ਉਸ ਨੂੰ ਲੈਟਰ ਵੀ ਕੱਢਿਆ ਹੈ ਐ ਕਿਸੇ ਪੈਸੇ ਲੈ ਰਿਹਾ ਹੈ ਬੰਦ ਪਗਾਰਾ ਸੀ ਉਹ ਬਸ ਪੈਰ ਕਦੇ ਵੇਚੀ ਗਈ ਤੁਸੀਂ ਕਿੱਥੇ ਜਾ ਰਹੇ ਸੀਗੇ ਅਸੀਂ ਮਾਰਕੀਟ ਤੋਂ ਆ ਰਹੇ ਸੀਗੇ ਅੱਛਾ ਨਹੀਂ ਤੁਹਾਨੂੰ ਬਿਲਕੁਲ ਨੀਂਦ ਆ ਜਾ ਰਹੀ ਹੈ ਨਹੀਂ ਜੀ ਤੇ ਫਿਰ ਕਿਹਨੇ ਕੱਟਿਆ ਜੀ ਕਿਹਨੇ ਰੌਲਾ ਪਾਇਆ ਮੌਕੇ ਤੇ ਮੈਂ ਬਹੁਤ ਬੁਨਾਲ ਸੀ ਬੇਟੀ ਦਾ ਸੀ ਨਾ ਨੇ ਰੌਲਾ ਪਾਇਆ ਹਾਂ ਛੋਟਾ ਬੱਚਾ 1.5 ਸਾਲ ਦਾ ਸੀ ਉਹ ਵੀ ਨਾਲ ਸੀ ਉਹਨਾਂ ਨੇ ਹਜੇ ਜੇ ਕੁ ਹੋ ਜਾਂਦਾ ਬੱਚੇ ਨੂੰ ਫੇਰ ਪਹਿਲਾਂ ਤੁਹਾਡੀ ਗੁਪਤੀ ਵਿੱਚ ਸੀ ਹਾਂਜੀ ਹਾਂਜੀ ਤੁਸੀਂ ਉਹ ਚੱਕਿਆ ਹੋਇਆ ਸੀ ਬੱਚਾ ਨੂੰ ਹਾਂਜੀ ਅੱਛਾ ਤੋਂ ਦੋਨ ਘੰਟੇ ਲਿਆ ਰ ਅ ਹਾਂਜੀ ਤੇ ਫਿਰ ਤੁਸੀਂ ਐਡਮਿਟ ਰਏ ਕਿੰਨੇ ਦਿਨ ਐਡਮਿਟ ਰਏ ਹਸਪਤਾਲ 'ਚ 3-4 ਦਿਨ ਰਏ ਅੱਛਾ ਹਾਂਜੀ ਡਾਕਟਰ ਕੀ ਕਹਿੰਦੇ ਸੀਗੇ ਤਾਂ ਸੋ ਪਾਣੀ ਗੰਦਾ ਅੰਦਰ ਚਲਾ ਗਿਆ ਹੁਣ ਤਬੀਅ ਤੁਹਾਡੀ ਕਿਸ ਤਰ੍ਹਾਂ ਹੈ ਤਾਂ ਪ੍ਰੋਪਰ ਠੀਕ ਨਹੀਂ ਹੈ ਹੁਣ ਆ ਗਿਆ ਬਿਟੇਟ ਵਿੱਚ ਚੱਲੇਗਾ ਅੱਛਾ ਤੇ ਹੁਣ ਤੁਸੀਂ ਕੀ ਮਾਰ ਕਰਦੇ ਹੋ ਕਿ ਉਹ ਤੁਹਾਡੇ ਨਾਲ ਤਾਂ ਹਾਦਸਾ ਵਾਪਰਿਆ ਵੀ ਅੱਗੇ ਤੋਂ ਕਿਸੇ ਨਾਲ ਨਾ ਵਾਪਰੇ ਬਸ ਅਸੀਂ ਚਾਹਦੇ ਚਲੋ ਉਹਤੇ ਪੱਕਾ ਵੀ ਹੋ ਜੇ ਸਲੇਗਾਂ ਵਗੈਰਾ ਸਾਰਾ ਕਵਰ ਹੋ ਜੇ ਹੂੰ ਅਸੀਂ ਮਾਰ ਕਿਉਂ ਤੋਂ ਆ ਰਹੀ ਸੀ ਤਾਂ ਉੱਤਰ ਸ ਬਿਲਕੁਲ ਗਾਰਾ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਸਲੇਬ ਬਣੀ ਹੁੰਦੀ ਹੈ ਸੋ ਪਤਾ ਨਹੀਂ ਲੱਗਿਆ ਇਸ ਕਰਕੇ ਤੁਸੀਂ ਵੀ ਨਾਲ ਸੀ ਫਿਰ ਤੁਸੀਂ ਰੌੜਾ ਪਾਇਆ ਤੇ ਇੱਕ ਵਾਰ ਤਾਂ ਤੁਹਾਨੂੰ ਵੀ ਪਤਾ ਲੱਗਿਆ ਵੀ ਕਿੱਥੇ ਗਿਆ ਤੁਹਾਡੇ ਮੁੰਨੇ ਹਾਂਜੀ ਹਾਂ ਬਿਲਕੁਲ ਡਿੱਪਤ ਕਰ ਗਈ ਸੀ ਪਾਣੀ ਦੇ ਵਿੱਚ ਤੇ ਸਾਨੂੰ ਪਤਾ ਨਹੀਂ ਲੱਗਿਆ ਕਿ ਵਾਦੋ ਵੀ ਕਿੱਥੇ ਗਏ ਫਿਰ ਜਦੋਂ ਤੁਸੀਂ ਰੌੜਾ ਪਾਇਆ ਫਿਰ ਮਦਦ ਲਈ ਵੀ ਆਏ ਲੋਕ ਉਥੇ ਹਾਂਜੀ ਹਾਂ ਫਿਰ ਕੱਢਿਆ ਮੌਕੇ ਤੇ ਹਾਂਜੀ ਮੌਕੇ ਤੇ ਨਾ ਨਾ ਨਹੀਂ ਕੱਢ ਲਿਆ ਤਾਂ ਬਚਾਅ ਰਹਿ ਗਿਆ ਨਾ ਮੁੰਨੇ ਜੇ ਸਮੇਂ ਦੇ ਨਾਮ ਰੋਲਾ ਪਾਇਆ ਜਾਂਦਾ ਤਾਂ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਹਾਦਸਾ ਵਾਪਰ ਇਹ ਸਾਰੀ ਪ੍ਰਸ਼ਾਸਨ ਦੀ ਗਲਤੀ ਹੈ ਵੀ ਕੋਈ ਉਹਨਾਂ ਨੇ ਕੋਈ ਸਾਈਨ ਬੋਰਡ ਨਹੀਂ ਰੱਖਿਆ ਹੋਇਆ ਸੀ ਵੀ ਵਿਸਤ ਦਾ ਕੁਝ ਵੀ ਜਾਂ ਫਿਰ ਉਸ ਨੂੰ ਪੱਕਾ ਕੀਤਾ ਜਾਵੇ ਸਦਾ ਨਹੀਂ ਕਿਉਂਕਿ ਤਾਂ ਚਾ ਲੋ ਬਚਾ ਰਹਿ ਗਿਆ ਤੇ ਵਰਨਾ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਵੀ ਹੁਣ ਜਿਹੜਾ ਪ੍ਰਸ਼ਾਸਨ ਜਾਗੇ ਜਾਂ ਨਗਰ ਕੌਂਸਲ ਕਿਸ ਤਰ੍ਹਾਂ ਦੇਖਦੀ ਹੈ ਫਿਰ ਇਹ ਤਾਂ ਇਹ ਗੱਲ ਹੋ ਗਈ ਕਿ ਪਹਿਲਾਂ ਤਾਂ ਇਸ ਦਾ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ ਸੀ ਕਿ ਕੋਈ ਗਿਰੇ ਇਸ ਤੋਂ ਪਹਿਲਾਂ ਵੀ ਬਹੁਤ ਹਾਦਸੇ ਉੱਥੇ ਹੋ ਚੁੱਕੇ ਨੇ ਜੀ ਇਹ ਕੋਈ ਫੈਲੀ ਗੱਲ ਨਹੀਂ ਬਹੁਤ ਸਵਾਰੀ ਕਈਆਂ ਨੇ ਚਾਹ ਨੂੰ ਆਈਆਂ ਨੇ ਜੀ ਮੈਂ ਤੁਹਾਡੇ ਜਿਹੜਾ ਹੈਗਾ ਫੰਕਸ਼ਨ ਵੀ ਆ ਫੰਕਸ਼ਨ ਇੱਕ ਵਾਰੀ ਤਾਂ ਤੁਹਾਡਾ ਜਿਹੜਾ ਹੈਗੇ ਜਿਵੇਂ ਸ਼ੋਪੇ ਕਰਨੀ ਸੀ ਉਹ ਵੀ ਤੁਹਾਡੀ ਜਿਹੜਾ ਡਿਸਟਰਬ ਹੋ ਗਈ ਸੀ ਹਸਪੀਟਲ ਰਹਿਣੇ ਤਿੰਨ ਚਾਰ ਹਾਂ ਜੀ ਨੈਚੁਰਲੀ ਉਹ ਸਾਰੇ ਹੀ ਟੈਂਸਟ ਹੋਦੇ ਸੀ ਤੇ ਇਮੋ ਜੀ ਸਾਰਾ ਖਰਾਬ ਹੋ ਗਿਆ ਸੀ ਉਸ ਤੋਂ ਕਿ ਸਮਝ ਨਹੀਂ ਆਇਆ ਵੀ ਕੀ ਕਰੀਏ ਤੇ ਹੁਣ ਕਿਸ ਤਰ੍ਹਾਂ ਨੇ ਮਦਰ ਤੁਹਾਡੇ ਉਹਨਾਂ ਦੇ ਹਜੇ ਇਨਫੈਕਸ਼ਨ ਦੱਸੀ ਹੈ ਡਾਕਟਰ ਨੇ ਤੇ ਉਹਨਾਂ ਨੂੰ ਹਜੇ ਟਾਈਮ ਲੱਗ ਜੀ ਡਾਕਟਰ ਨੇ ਕਿਹਾ ਵੀ ਜਲਦੀ ਨਹੀਂ ਹੋਣਗੇ ਥੋੜਾ ਟਾਈਮ ਲੱਗੇਗਾ ਤੇ ਪਹਿਲਾਂ ਤਾਂ ਉਹਨਾਂ ਦੇ ਸਾਲ ਦੀ ਵੀ ਪ੍ਰੋਬਲਮ ਹੋਣ ਲੱਗੀ ਸੀ ਇਸ ਤਰ੍ਹਾਂ ਦੇਖਦੇ ਹੋ ਖਬਰਾਂ ਨਸ਼ਰ ਹੋਣ ਤੋਂ ਬਾਅਦ ਕਿਉਂ ਜਾਗਦਾ ਪ੍ਰਸ਼ਾਸਨ ਪਹਿਲਾਂ ਵੀ ਧਿਆਨ ਦੇਣਾ ਚਾਹੀਦਾਗਾ ਹਾਂਜੀ ਤਾਂ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਵੀ ਉਹ ਹਾਦਸਾ ਵੀ ਜਦੋਂ ਵਾਪਰ ਜੀ ਕਿਸੇ ਨਾਲ ਕੋਈ ਵੱਡਾ ਉਸ ਤੋਂ ਬਾਅਦ ਜਾਗੇ ਨਾ ਜਾਗੇ ਦਾ ਕੋਈ ਫਾਇਦਾ ਨਹੀਂ ਕੋਈ ਨਾਲ ਬੱਚਾ ਵੀ ਸੀਗਾ ਬੱਚਾ ਵੀ ਸੀ ਜਿਵੇਂ ਪਹਿਲਾਂ ਮੇਰੀ ਬੇਟੀ ਹੈ ਤੇ ਉਹ ਪਿੱਛੇ ਹੀ ਰਹਿ ਗਈ ਉਸ ਪਹਿਲਾਂ 2 ਮਿੰਟ ਪਹਿਲਾਂ ਹੀ ਅਸੀਂ ਮੰਮੀ ਤੋਂ ਲਈਏ ਵਾਪਿਸ बस 2 मिनट ਦਾ ਹੀ ਫਰਕ ਰਹਿ ਗਿਆ ਵਾ ਨਾ ਉਹ ਵੀ ਦੇਖੋ ਉਹ ਛੋਟੀ ਜੀ ਬੱਚੀ 1.2 ਸਾਲ ਦੀ ਦੇਖੋ ਜੀ ਲਗਾਤਾਰ ਤਾਂ ਨਹੀਂ ਹੈ ਇਹ ਘਟਨਾ ਪਹਿਲੀ ਘਟਨਾ ਹੈ ਉਥੇ ਅਸਲ ਵਿੱਚ ਸਾਡੀ ਨਾਲੇ ਦੀ ਚੱਲ ਰਹੀ ਸੀ ਸਪਾਈ ਜਿਹਦੇ ਕਰਕੇ ਉਥੇ ਸਲੇਬ ਚੱਕ ਕੇ ਥੋੜੀ ਜਿਹੀ ਪਰ੍ਹਾਂ ਰੱਖੀ ਗਈ ਤੇ ਮੀਨ ਟਾਈਮ ਚਲੋ ਲੇਡੀ ਦੇ ਨਹੀਂ ਹੈ ਧਿਆਨ ਚ ਆਇਆ ਉਹਦੇ ਵਿੱਚ ਗਿਰ ਗਈ ਦਿਖ ਵੀ ਨਹੀਂ ਰਿਹਾ ਵੈਸੇ ਚਲੋ ਵੀ ਉਥੇ ਨਾਲਾ ਇਸ ਤਰ੍ਹਾਂ ਹਨਾ ਅਸੀਂ ਇਹ ਚੀਜ਼ ਜੀ ਥੋੜਾ ਜਿਹਾ ਮੰਨਦੇ ਆ ਵੀ ਠੇਕੇਦਾਰ ਨੂੰ ਉਹ ਚੀਜ਼ ਨੂੰ ਧਿਆਨ ਚ ਕਰਨਾ ਚਾਹੀਦਾ ਸੀ ਅਸੀਂ ਠੇਕੇਦਾਰ ਨੂੰ ਚਿੱਠੀ ਵੀ ਲਿਖੀ ਐ ਇਸ ਪੁਆਇੰਟ ਤੇ ਠੇਕੇਦਾਰ ਦਾ ਆ ਜੀ ਠੇਕੇਦਾਰ ਤਾਂ ਜੀ ਸਾਡੇ ਹੈਗੇ ਨੇ ਜਿਹੜੀ ਸਫਾਈ ਵਾਲੇ ਨੇ ਤਾਂ ਲੋਟ ਕੋਪਰੇਟ ਸੋਸਾਇਟੀ ਆ ਕੀ ਲੇਡੀਜ਼ ਦਾ ਬਹਾਲ ਚਲ ਪੁੱਛਿਆ ਉਹ ਕਿੰਨੇ ਦਿਨਾਂ ਤੋਂ ਐਡਮ ਬੈਟਾ ਹਾਂਜੀ ਹਾਂ ਪੁੱਛਿਆ ਜੀ ਤੁਹਾਡੀ ਗਲਤੀ ਕੀ ਦੀ ਮੰਨਦੇ ਤੁਸੀਂ ਲੇਡੀਜ਼ ਦੀ ਗਲਤੀ ਆ ਜਾ ਤੁਹਾਡੇ ਜਿਹੜੇ ਨਾਲਾ ਕੱਢ ਰਹੇ ਨੇ ਡਿਪਾਰਟਮੈਂਟ ਇਹ ਤਪਾਕ ਹੋ ਗਿਆ ਇਹ ਕੰਮ بارش ਸੀਦੀ ਤੇ ਸਾਡੀ ਸਪਾਈ ਵੀ ਚੱਲ ਰਹੀ ਸੀ ਇਨਐਡਵਰਟੈਂਟਲੀ ਚਲੋ ਹੋਇਆ ਸਲੈਪਰਾਂ ਰੱਖੀ ਗਈ ਹੈ ਉਹ ਕਿਸੇ ਦੀ ਵੀ ਗਲਤੀ ਨਹੀਂ ਇਹਦੇ ਵਿੱਚ بارش ਕਰਕੇ ਸਲੈਪ ਚੱਕਿਆ ਉੱਥੇ ਕੋਈ ਸਾਈਨ ਬੋਰਡ ਲਾਉਣਾ ਸੀ ਕੋਈ ਇੰਡੀਕੇਸ਼ਨ ਦੇਣਾ ਸੀਗਾ ਜਾਂ ਤਾਂ ਕੋਈ ਉਹਦੇ ਵਿੱਚ ਤਾਂ ਕਿਉਂ ਤੁਸੀਂ ਕਹਿੰਦੇ ਹੋ ਮੱਲੇ ਦੀ ਹਾਂਜੀ ਉਹ ਚਲੋ ਉਸ ਠੇਕੇਦਾਰ ਦੀ ਹੈ ਗਲਤੀ ਹੈ ਇਸੇ ਪੁਆਇੰਟ ਤੇ ਅਸੀਂ ਉਹਨੂੰ ਚਿੱਠੀ ਵੀ ਗੱਡੀ ਆ ਤੇ ਮੀਨ ਟਾਈਮ ਉਥੇ ਸੜਕ ਬਣਾਉਣ ਦਾ ਕੰਮ ਵੀ ਚੱਲ ਰਿਹਾ ਸੀਗਾ ਦੋ ਕੰਮ ਚੱਲ ਰਹੇ ਸੀ ਸਫਾਈ ਦਾ ਤੇ ਸੜਕ ਦਾ ਹੁਣ ਕਵਰ ਕਰਤਾ ਜੀ ਉਹ ਹਾਂਜੀ ਉਹ ਅਸੀਂ ਹੁਣ ਕਵਰ ਕਰ ਰਹੇ ਹਾਂ ਜੀ ਹੁਣੇ ਜੀ ਐਡਜਨ ਸਿੰਘ ਜੀ ਅੱਧੇ ਘੰਟੇ ਦੇ ਵਿੱਚ ਵਿੱਚ ਉਹ ਕਵਰ ਹੋ ਦਿੰਦੇ ਦੋ ਦਿਨ ਹੋ ਗਏ ਤਾਂ ਕਵਰ ਹੀ ਨਹੀਂ ਕੀਤਾ